ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਹੋਗੇ ਵੀਰ ਜੀ? ਅੱਜ ਹੋ ਗਿਆ ਸ਼ਾਮਾਂ ਦਾ ਟਾਈਮ ਤੇ ਆਪਾਂ ਅੱਜ ਖੋਲ੍ਹਣ ਲੱਗੇ ਆ ਟੋਕੇ, ਕਿਉਂਕਿ ਟੋਕੇ ਚਰਾਉਣ ਵਾਲੇ ਹੋ ਗਏ ਆਪਣੇ ਆ। ਆਪਣਾ ਟਰੈਕਟਰ ਖੜਾ ਵੇਖ ਸਕਦੇ ਤੁਸੀਂ ਸਾਂਢ। ਤੇ ਹੁਣ ਆਪਾਂ ਖੋਲ੍ਹਣ ਲੱਗੇ ਟੋਕੇ, ਕਿਉਂਕਿ ਆਹ ਵੇਖੀ ਲਾਲਾਂ ਬਹੁਤ ਕੱਢਦੇ ਪਏ, ਵੇਖੋ ਆਵੇ, ਕਿਉਂਕਿ ਪੱਠੇ ਬੜੇ ਕਰੜੇ ਹੋ ਗਏ। ਤੁਹਾਨੂੰ ਪੱਠੇ ਤੁਹਾਨੂੰ ਅੱਗੇ ਇੱਕ ਦਿਨ ਦਿਖਾਏ ਵੀਡੀਓ 'ਚ, ਪੱਠੇ ਬਹੁਤ ਹਾਈਟ ਤੋਂ ਪੂਰੇ। ਆਹ ਵੇਖੋ ਦੰਦੇ ਵੇਖੋ ਉਹਦੇ। ਤੇ ਹੁਣ ਆਪਾਂ ਖੋਲ੍ਹਣ ਲੱਗੇ ਟੋਕੇ।
ਉਹ
ਆਹ ਪਈ ਤੇ ਆਹ ਆਪਣੀਆਂ ਚਾਬੀਆਂ ਵੇਖ ਸਕਦੇ ਤੁਸੀਂ, ਆਹ ਵੇਖੋ। ਤੇ ਬਾਕੀ ਵਿੱਚ ਲਾਲਾਂ ਵੇਖੋ, ਕੱਢਣ ਦੇ ਲਾਲਾਂ ਵੇਖੋ। ਹੁਣ ਆਪਾਂ ਖੋਲ੍ਹਣ ਲੱਗੇ ਹਾਂ ਟੋਕੇ। ਹੁਣ ਆਪਾਂ ਨੂੰ ਵਿੱਚ ਵੜਨਾ ਪੈਣਾ, ਕਿਉਂਕਿ ਆ ਅੱਗ ਲਾਈ ਜਿਹਾ ਕਰਕੇ ਨਾ ਉੱਪਰ ਜਿਹਾ ਨਹੀਂ ਆਉਂਦਾ।
ਤੇ ਜੇ ਇਹ ਨਾ ਲਾਉਂਦੇ ਤੇ ਪੱਠਿਆਂ ਦਾ ਖਲਾਰਾ ਬੜਾ ਪੈਂਦਾ ਸੀ।
ਪੱਠੇ ਦੂਰ, ਤੁਹਾਨੂੰ ਪਤਾ ਪੱਠੇ ਦੂਰ ਦੂਰ ਉੱਥੇ ਤੱਕ ਬਹੁਤ ਜਾਂਦੇ।
ਹੂੰ ਉਦੋਂ ਇੱਧਰ ਵੀ ਖਲਾਰਾ, ਇੱਧਰ ਵੀ ਖਲਾਰਾ।
ਤੇ ਹੁਣ ਇਹ ਖਲਾਰਾ ਨਹੀਂ ਨਾ ਪਿਆ,
ਹੁਣ ਖਲਾਰਾ ਨਹੀਂ ਪੈਂਦਾ ਉਸ ਤਰ੍ਹਾਂ, ਇੱਥੇ ਨਹੀਂ ਜਾਂਦੇ, ਨਹੀਂ ਤੇ ਇੱਥੇ ਡਰਮ ਲੱਗ ਗਏ, ਵੰਡ ਲਾ ਕੇ ਸਾਰੇ ਢੇਰ ਚੜਿਆ ਰਹਿੰਦਾ ਹੈ।
ਪੱਠੇ ਨਾ ਉੜਦੇ ਨਹੀਂ ਹੋਣਾ, ਉਹ ਬਹੁਤ ਦੂਰ ਤੱਕ ਜਾਂਦੇ।
ਹੂੰ ਬਾਕੀ ਮੋਟੀ ਚਾਲ ਵੜੀ ਹੋਈ ਹੈ ਨਾ ਇਹਦੀ।
ਹੂੰ ਯਾਰ ਕੀ ਵੀ ਜੋੜੀ ਆਪਾਂ ਲਿਆਂਦੀ ਆ, ਜਿਹੜੀ ਜੋੜੀ ਨੀ ਜਿਹੜੀ ਮੈਂ ਲਾਈ ਆ, ਇਹ ਆ ਆਪਾਂ ਲਿਆਂਦੀ ਕੋੜੀ ਸੇ ਖਾਂ ਤੋਂ। ਇੱਕ ਤੇ ਆਪਣੇ ਕੋਲ ਪਲੇਨ ਪਈ ਤੇ ਆ, ਮੈਂ ਕਿਹਾ ਚਲੋ ਕਿਤੇ ਲੈ ਆਣੇ, ਲੋੜ ਪਈ ਰਹਿੰਦੀ ਆ। ਤੇ ਹੁਣ ਸ਼ਾਇਦ ਹਾਂ ਦੰਦਿਆਂ ਵਾਲੀ ਕੋੜੀ ਸੇ ਖਾਂ ਲਿਆਂਦੀ, ਉੱਥੋਂ ਕਈਆਂ ਕਈਆਂ ਟੋਕੇ ਮਸ਼ਹੂਰ ਆ ਨਾ।
ਦੰਦਿਆਂ ਵਾਲੀ। ਹੂੰ ਇਹਦੇ ਆ ਚੀਜ਼ਾਂ ਜਿਹੜੀਆਂ ਨਾ ਆਹ ਇੱਥੋਂ ਨਹੀਂ ਵੜਦੇ, ਇੱਥੇ ਜਗਾਲ ਪਿਆ।
ਹੂੰ ਆਹੋ, ਚੜਾਉਣ ਵਾਲੇ ਹੋ ਗਏ ਟੋਕ ਆਪਣੇ ਚਾਰੇ ਵੀ ਕਿੱਦਾਂ ਪੱਠੇ ਮਕਈ।
ਹੂੰ ਨਾਲੇ ਆਪਾਂ ਨਵੀਂ ਲਿਆ ਕੇ ਲਾ ਲਈ ਨਾ, ਉਸੇ ਤਰ੍ਹਾਂ ਹੀ ਜਿੱਦਾਂ ਦੀ ਆਈ। ਤੇ ਹੂੰ
ਨਹੀਂ ਚਲੋ ਦੰਦੇ ਤੇ ਨਿਕਲੇ ਸੀ, ਪਤਾ ਗੱਲ ਕੀ, ਮਕਈ ਸੀ ਨਾ, ਮਕਈ ਹਾਰਡ ਬੜੀ, ਤਾਂ ਕਰਕੇ ਹੁਣ ਫਿਰ
ਹੂੰ ਨਾਲੇ ਜਦੋਂ ਪੱਠੇ ਵੱਡੇ ਹੋ ਜਾਂਦੇ ਨਾ, ਉਹਨਾਂ ਨੂੰ ਵੀ ਇੱਕ ਦੋ ਵਾਰ ਫਿਰ ਇਹ ਜੋੜੀ ਚਲਾਉਣੀ ਪੈਂਦੀ ਮਹੀਨੇ ਪਿੱਛੋਂ। ਮੈਂ ਮੁੜ ਕੇ ਚੋਈਏ ਪਸ਼ੂ ਤੇ ਇਹਨੂੰ ਪਾ ਕੇ ਪੱਠੇ ਖਾਈ ਜਾਂਦੀ ਹੈ ਅੰਦਰ ਬੱਝੀਆਂ। ਤੇ ਇੱਥੇ ਹੋਰ ਵੀ ਜੀਵ ਰਹਿੰਦੇ ਨੇ, ਉਹ ਉੱਥੇ ਪਾਏ ਆਲਣੇ ਚਿੜੀਆਂ ਨੇ। ਉਹ ਕਿੱਡੇ ਸੋਹਣੇ ਲੱਗਦੇ, ਨਾਲੇ ਹਵਾ ਠੰਡੀ ਠੰਡੀ ਉਹਨਾਂ ਨੂੰ ਆਉਂਦੀ। ਆਹ ਨਿੱਕੀ ਕੱਟੀ ਵੇ, ਐਵੇਂ ਲੱਤ ਰੱਖ ਕੇ ਵਿੱਚ ਡਈ ਖਾਣ। ਕੀ ਆ ਕਾਲੋ?
ਗਾਨੀ ਡਿੱਗੀ ਨਾ, ਮੈਂ ਉਹਨੂੰ ਪਾਤੀ। ਆ ਪੇਚ ਇੱਧਰ ਡਿੱਗ ਪਿਆ।
ਉਹਦਾ ਪੇਜ ਹੀ ਦਹੀਂ ਉੱਤੇ ਲਾਵਾਂਗੇ, ਆ ਦਹੀਂ ਪੇਜ
ਹੂੰ। ਅੱਛਾ, ਹਲੋ।
ਕਿ ਆਪਾਂ ਲਾ ਲਏ ਆ। ਆਵੇ ਹੁਣ ਟੋਕੇ ਨਾ ਚਲਾਉਣ ਵਾਲੇ ਹੋ ਗਏ, ਹੁਣ ਬੰਦੇ ਉਹ ਘੱਟ ਆ। ਹੁਣ ਆਪਾਂ ਟੋਕੇ ਸਵੇਰੇ ਚਣਾ ਕੇ ਲਿਆਵਾਂਗੇ ਇਹਨਾਂ ਨੂੰ, ਇੱਥੇ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਧਾਰਾਂ ਚੋਣ ਦਾ ਟਾਈਮ ਹੋ ਗਿਆ, ਤਾਂ ਹੁਣ ਆਪਾਂ ਚੋਣ ਲੱਗੇ ਆ ਧਾਰਾਂ।
ਹਾਂ, ਨਾਲੇ ਆ ਗੋਹਾ ਗੂਹਾ ਸੁੱਟਣ ਵਾਲਾ। ਥੋੜਾ ਪਸਮਨ ਤੇ ਲਾਉਂਦੀ ਟਾਈਮ ਹੈ ਨਾ।
ਆਹ
ਹੂੰ। ਉਹ ਵੀ ਕਦੀ ਛੱਡਦੀ ਫੜਦੀ।
ਆਪਣੀ ਵੀ ਮਹੀਨਾ ਹੋਇਆ ਮੱਝ ਸੂਈ ਨੂੰ, ਪੂਰਾ ਮਹੀਨਾ ਆ, ਮਹੀਨਾ ਜ਼ਿਆਦਾ ਹੋ ਗਿਆ।
ਮੈਨੂੰ ਜ਼ਿਆਦਾ ਹੋ ਗਿਆ। ਹਾਂ, ਨਹੀਂ, ਮੈਨੂੰ ਜ਼ਿਆਦਾ ਹੋ ਗਿਆ। ਪਸਮ ਪੀਏ। ਹੁਣ ਇਹ ਫੜਨੀ ਵੀ ਔਖੀ ਹੋ ਗਈ ਜੀ, ਜ਼ੋਰ ਆ ਗਿਆ ਦੁੱਧ ਪੀ ਪੀ ਕੇ। ਲੈ,
ਕਰਨੀ ਕੀ ਗੱਲਾਂ।
ਤੁਹਾਡੇ ਕੋਲ ਐਂ ਕਰਦੀ ਨਾ ਵੀ ਇਹਨੇ ਪਿੱਛੇ ਭੌਂ ਭੌਂ ਵੇਖੀ ਜਾਣਾ, ਤੇ ਮੇਰੇ ਕੋਲ ਨੀ ਇੰਨਾ ਕਰਦੀ, ਪਿੱਛੇ ਭੌਂ ਕੇ ਨੀ ਵੇਂਦੀ, ਦੁੱਧ ਹੀ ਸੁੰਘਦੀ ਰਹਿੰਦੀ ਹੈ। ਹੁਣ ਟਾਈਮ ਸਾਫ ਸਫਾਈ ਦਾ।
ਖੜ ਜਾ, ਆ ਜਾ ਇੱਧਰ ਆ। ਇਹਨੂੰ ਪੱਠੇ ਰੱਖ ਹੀ ਦਈਏ ਨਾ, ਖਾਂਦੀ ਖੁੰਦੀ ਰਹੂਗੀ। ਲੈ, ਓ ਹੋ ਹੋ, ਤੂੰ ਤਾਂ ਪਹਿਲਾਂ ਬੁੜਕਣੀ ਮਾਰਨ ਦੀ। ਮੈਂ ਲੱਗ ਪਈ ਕਿ ਨਹੀਂ? ਲੱਗ ਪਈ ਪੱਠੇ ਖਾਣ। ਰੱਖਾਂਗੇ ਤੇ ਖਾਊਗੀ, ਓਦਾਂ ਕਿੱਥੋਂ ਖਾਊਗੀ? ਤੇ ਮੈਂ ਫੜਾਂ ਬਾਟਾ। ਪਹਿਲਾਂ ਆਹ ਢੇਰੀ ਚੁੱਕ ਲਈਏ। ਉਹ ਵੀ ਵੇਖਣ ਡਈ। ਕੀ ਹੋਣ ਡਿਆ ਹੈਂ?
ਗਿਆ ਦਾ ਤੌਲੀਆ ਮੈਂ ਵਾ।
ਦੇ ਦੇ ਭਰਾਵਾ ਤੌਲੀਆ।
ਲੈ, ਭਵਨ ਦੀ ਤੇ ਤੌਲੀਏ ਪਿੱਛੇ ਲੜਾਈ ਰਹਿੰਦੀ ਆ।
ਯਾਰ ਕੀ ਆ, ਲਿਆ ਯਾਰ ਤੌਲੀਆ ਲਿਆ ਕੇ ਦੇ ਅੰਦਰ।
ਹੁਣ ਨੀ ਮੈਂ ਜਾਣਾ ਅੰਦਰ, ਮੈਂ ਤੇ ਗੋਹਾ ਚੁਕਾਉਣਾ।
ਆ ਲੈ ਯਾਰ।
ਹੁਣ ਤੇ ਮੈਂ ਗੋਹਾ ਸੁੱਟਣਾ ਵਾ।
ਇਹਨੂੰ ਕਿ ਤੌਲੀਆ ਦੇ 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 ਨੋ ਤੇ ਟਾਈਮ ਹੀ ਆ।
ਹੈਂ?
ਬੰਦਾ ਆਂਦਾ।
ਚਲੋ ਫਿਰ ਮੈਂ ਵੀ ਅੰਦਰ।
ਐ ਕਿੰਨਾ ਕੁ ਭਿੱਜਿਆ ਤੂੰ ਕਿਤੇ? ਮੱਝ ਦੀ ਕਿੱਡੀ ਸੋਹਣੀ ਫੋਟੋ ਵਿੱਚ ਆਉਂਦੀ।
ਭਵਨ ਨੇ ਪੱਠੇ ਵੱਢ ਕੇ ਨਹਾ ਲਿਆ, ਮਿਲ ਗਏ ਕੱਪੜੇ? ਹੂੰ।
ਉਹ ਡਰੈਗਨ ਨਾਲ ਟੋਜਨ ਕੋਲ ਡਰੈਗਨ ਦਿਖਾ ਦੋ ਕਿੱਥੇ ਆ ਬਾਈ, ਸੌਂ ਲੱਗੇ ਮੈਨੂੰ ਵੀ ਨਹੀਂ ਪਤਾ ਕਿੱਥੇ ਆ ਬਾਈ। ਆਪਾਂ ਉਹ ਵੇਚਤਾ ਸੀ, ਬੰਦਾ ਭਲਾ ਕਰੇ ਫਿਰ ਹਿਸਾਬ ਦੁੱਧ ਨਾਲ ਹੋ ਜਾਂਦਾ। ਜੇ ਤਾਂ ਏਜੰਸੀ ਵਾਲੇ ਕੋਲੇ ਹੋਇਆ ਫਿਰ ਕੀ ਕਹਿਣਾ, ਨਹੀਂ ਤਾਂ ਬਾਈ ਏਜੰਸੀ ਵਾਲੇ ਮੰਡੀ 'ਚ ਲੈ ਜਾਂਦੇ ਆ, ਮੰਡੀ ਤੋਂ ਗਾਂਹ ਚੀਜ਼ ਵਿਕ ਜਾਂਦੀ ਹੈ। ਵੈਸੇ ਉਹ ਦਿਖਦਾ ਵੀ ਉਵੇਂ ਸੀ ਜਮਾ ਨਾਰਮਲ ਸਾਦਾ ਸਾਰੀ ਕੋਈ ਉੱਤੇ ਡਰੈਗਨ ਡਰੂਗਨ ਥੋੜੀ ਸੀਗਾ। ਬਾਈ ਬੈਠਾ ਨਾ ਮੈਂ ਕੱਲ੍ਹ ਵਾਲੇ ਵਲੋਗ 'ਚ ਕਮੈਂਟ ਮਾਰੀ ਜਾਂਦਾ ਸੀਗਾ।